ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ Public Media ਦੇ ਉੱਪਰ। ਸਾਡੇ ਨਾਲ Sanjeev Vashisht ਜੀ ਮੌਜੂਦ ਆ। ਅ, ਅੱਜ ਬੜੀ ਮੰਦਭਾਗੀ ਘਟਨਾ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਪੂਰੇ ਚੰਡੀਗੜ੍ਹ ਦੇ ਲੋਕ ਵੀ ਸੜਕਾਂ ਦੇ ਉੱਤੇ ਉਤਰੇ ਹੋਏ ਆ ਕਿ ਆਤੰਕਵਾਦੀ ਹਮਲਾ ਸਰ ਜਿਹੜਾ ਹੋਇਆ, ਇਹਦੀ ਨਿੰਦਿਆ ਅ, ਦੇਸ਼ ਦੇ ਹਰ ਕੋਨੇ ਦੇ ਵਿੱਚ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਕਿਉਂ ਬਾਰ-ਬਾਰ ਇੱਦਾਂ ਦੇ ਆਤੰਕਵਾਦੀ ਹਮਲੇ ਸਿਰਫ ਹਿੰਦੂਆਂ ਜਾਂ ਭਾਰਤ ਨੂੰ ਟਾਰਗੇਟ ਕਰਕੇ ਕੀਤੇ ਜਾ ਰਹੇ ਆ?
ਦੇਖੋ, ਪਹਿਲੇ ਤਾਂ ਮੈਂ ਜਿਹੜੀਆਂ ਆਤਮਾਵਾਂ ਸਾਨੂੰ ਛੱਡ ਕੇ ਗਈਆਂ ਨੇ ਉਹਨਾਂ ਨੂੰ ਨਮਨ ਕਰਦਾ ਔਰ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਵੀ ਸਹਾਨੁਭੂਤੀ ਰੱਖਦਾ ਜਿਨ੍ਹਾਂ ਦੇ ਘਰ ਦੇ ਜੀਅ ਗਏ ਨੇ। ਔਰ ਜਿਹੜਾ ਇਹ ਹਮਲਾ ਹੋਇਆ, ਇਹ ਹਿੰਦੁਸਤਾਨ 'ਤੇ ਹਮਲਾ ਹੋਇਆ ਔਰ ਬਾਹਰ ਦੀਆਂ ਤਾਕਤਾਂ ਨੇ ਹਮਲਾ ਕੀਤਾ ਔਰ ਇਹਦੀ ਨਿੰਦਿਆ ਸਿਰਫ ਹਿੰਦੁਸਤਾਨ 'ਚ ਨਹੀਂ, ਦੇਸ਼ ਦੁਨੀਆ ਦੇ ਹਰ ਲੀਡਰ ਨੇ ਇਹਦੀ ਨਿੰਦਿਆ ਕੀਤੀ ਹੈ। ਮੇਰਾ ਇਹ ਮੰਨਣਾ ਕਿ ਜਦੋਂ ਦੀਵਾ ਬੁਝਣ ਵਾਲਾ ਹੁੰਦਾ, ਉਹ ਆਖਰ 'ਚ ਫੜਫੜਾਉਂਦਾ। ਔਰ ਜਿਹੜਾ ਪਾਕਿਸਤਾਨ ਜਿਹੜਾ ਹੈਗਾ, ਉਹ ਆਪਣੇ ਅੰਤਿਮ ਸਾਹਾਂ 'ਤੇ ਹੈਗਾ। ਜੋ ਪਾਕਿਸਤਾਨ ਦੀ ਆਰਥਿਕ ਸਥਿਤੀ ਹੈਗੀ ਹੈ, ਉਹ ਤੋਂ ਲੋਕਾਂ ਦਾ ਧਿਆਨ ਵਟਾਉਣ ਵਾਸਤੇ ਪਾਕਿਸਤਾਨ ਜਿਹੜਾ ਹੈਗਾ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈਗਾ। ਔਰ ਮੈਂ ਡਾਇਰੈਕਟਲੀ ਮੈਂ ਇਹ ਪਾਕਿਸਤਾਨ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਆਪਣੀ ਹਰਕਤਾਂ ਤੋਂ ਬਾਜ਼ ਆ ਜਾਏ, ਕਿਉਂਕਿ ਅਗਰ ਜੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ ਤੇ ਧਰਤੀ 'ਤੇ ਉਹਨਾਂ ਦਾ ਨਿਸ਼ਾਨ ਨਾਮੋ ਨਿਸ਼ਾਨ ਨਹੀਂ ਰਹੇਗਾ। ਸਾਨੂੰ ਕੁਝ ਕਰਨ ਦੀ ਲੋੜ ਨਹੀਂ ਪਏਗੀ, ਉਹਨਾਂ ਦੀ ਆਪਣੀ ਜਿਹੜੇ ਲੋਕ ਆ, ਉੱਥੋਂ ਦੇ ਲੋਕ ਆ, ਉਹੀ ਉਹਨੂੰ ਖਤਮ ਕਰ ਦੇਣਗੇ। ਪਰ ਜੇ ਉਹ ਨਹੀਂ ਹਟਿਆ ਤੇ ਪਾਕਿਸਤਾਨ ਨੇ ਦੇਖਿਆ ਕਿ ਜਦੋਂ ਪੁਲਵਾਮਾ ਦਾ ਅਟੈਕ ਹੋਇਆ ਸੀ ਤੇ ਹਿੰਦੁਸਤਾਨ ਦਾ ਕੀ ਰਿਸਪੌਂਸ ਸੀਗਾ। ਜੇ ਹਲੇ ਵੀ ਨਹੀਂ ਹਟਿਆ ਤੇ ਫਿਰ ਜੇ ਸਾਨੂੰ ਪਾਕਿਸਤਾਨ ਵਿੱਚ ਜਾ ਕੇ ਉੱਥੋਂ ਦੇ ਆਤੰਕੀ ਸੰਗਠਨਾਂ ਨੂੰ ਖਤਮ ਕਰਨਾ ਪਏਗਾ, ਉਹ ਵੀ ਕਰਾਂਗੇ, ਔਰ ਜੇ ਉਹ ਉਹਨਾਂ ਨੂੰ ਬਚਾਉਣ ਲਈ ਕੋਈ ਅੱਗੇ ਆਏਗਾ, ਉਹਨੂੰ ਵੀ ਖਤਮ ਕਰਾਂਗੇ।
ਬਾਰ-ਬਾਰ ਆਪਾਂ ਦੇਖਦੇ ਹਾਂ ਜੀ ਅ, ਕਿ ਪਾਕਿਸਤਾਨ ਦਾ ਨਾਮ ਆਉਂਦਾ ਕਿ ਆਤੰਕਵਾਦੀ ਗਤੀਵਿਧੀਆਂ ਜਿੰਨੀਆਂ ਵੀ ਚੱਲਦੀਆਂ ਨੇ, ਪਾਕਿਸਤਾਨ ਦੇ ਵਿੱਚ ਲੋਕ ਰਹਿੰਦੇ ਆ, ਉੱਥੋਂ ਹੀ ਅੱਤਵਾਦੀ ਸੰਗਠਨਾਂ ਜਿਹੜੇ ਤਿਆਰ ਹੁੰਦੇ ਆ। ਤੇ ਹੋਰ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਆਪਾਂ ਦੇਖਿਆ, ਅਮਰੀਕਾ ਦੇ ਵਿੱਚ ਵੀ ਵੱਡਾ ਹਮਲਾ ਕੀਤਾ, ਕਿ ਇਹਨਾਂ ਲੋਕਾਂ ਨੂੰ ਕੀ ਐਡੀ ਆਫਤ ਆਈ ਹੈ ਜਾਂ ਕੀ ਇਹਨਾਂ ਨੂੰ ਮਿਲਦਾ ਨਜਾਇਜ਼ ਲੋਕਾਂ ਨੂੰ ਮਾਰ ਕੇ?
ਦੇਖੋ, ਇੱਕ ਕਹਾਵਤ ਹੈ ਅੰਗਰੇਜ਼ੀ ਦੀ, "Idle mind is devil's workshop." Pakistan 'ਚ ਕੋਈ ਰੋਜ਼ਗਾਰ ਤੇ ਹੈ ਨਹੀਂ, ਕੰਮਕਾਜ ਤੇ ਕੋਈ ਹੈ ਨਹੀਂ, ਲੋਕ ਭੁੱਖਾਂ ਭੁੱਖ ਭੁੱਖੇ ਮਰ ਰਹੇ ਨੇ, ਖਾਣ ਨੂੰ ਉਹਨਾਂ ਕੋਲ ਰੋਟੀ ਹੈ ਨਹੀਂ। ਜਿਹੜੀ ਉਹਨਾਂ ਦੀ ਆਰਥਿਕ ਸਥਿਤੀ ਹੈ, ਦਿਨ ਪ੍ਰਤੀ ਦਿਨ ਥੱਲੇ ਜਾ ਰਹੀ ਹੈ। ਔਰ ਜਦੋਂ ਕੋਈ ਵੀ ਦੇਸ਼ ਇਸ ਹਾਲਾਤ ਵਿੱਚ ਹੁੰਦਾ, ਉਹਨਾਂ ਦੇ ਲੋਕਾਂ ਨੂੰ ਕੋਈ ਹੋਰ ਕੰਮ ਨਹੀਂ ਹੁੰਦਾ। ਉਹ ਪੈਸਾ ਕਮਾਉਣ ਵਾਸਤੇ ਜੋ ਕੁਝ ਵੀ ਕਰਨਾ ਪਵੇ, ਭਾਵੇਂ ਆਪਣਾ ਜਾਨ ਵੀ ਦੇਣੀ ਪਵੇ, ਭਾਵੇਂ ਸੁਸਾਈਡ ਬੰਬਰ ਵੀ ਬਣਨਾ ਪਵੇ, ਉਹ ਬਣ ਜਾਂਦੇ ਨੇ ਤਾਂ ਕਿ ਘਰ ਦੇ ਬਾਕੀ ਜੀ ਜੀ ਸਕਣ। ਸੋ ਪਾਕਿਸਤਾਨ ਆਪਣੀ ਬਰਬਾਦੀ ਦਾ ਆਪ ਕਾਰਨ ਬਣ ਰਿਹਾ ਔਰ ਦੇਸ਼ ਦੁਨੀਆ ਦੇ ਵਿੱਚ ਉਹ ਆਈਸੋਲੇਟ ਹੋ ਚੁੱਕਾ। ਕੋਈ ਵੀ ਦੁਨੀਆ ਦਾ ਮੁਲਕ ਪਾਕਿਸਤਾਨ ਦੇ ਨਾਲ ਅੱਜ ਨਹੀਂ ਖੜਾ। ਜੇ ਕੋਈ ਖੜਾ ਤੇ ਇੱਕਾ ਦੁੱਕਾ ਮੁਲਕ ਉਹ ਖੜੇ ਨੇ ਜਿਨ੍ਹਾਂ ਦੀ ਜਿਨ੍ਹਾਂ ਦੀ ਮਜਬੂਰੀ ਹੈ ਕਿ ਦੁਸ਼ਮਣ ਕਾ ਦੁਸ਼ਮਣ ਦੋਸਤ, ਉਹ ਇਸ ਮਜਬੂਰੀ ਦੇ ਨਾਲ ਖੜੇ ਨੇ। ਪਰ ਜਿਹੜਾ ਇਹ ਹਮਲਾ ਹੋਇਆ ਪਬਲਿਕਲੀ, ਉਹਦੇ ਨਾਲ ਇੱਕ ਵੀ ਦੁਨੀਆ ਦਾ ਮੁਲਕ ਉਹਦੇ ਨਾਲ ਨਹੀਂ ਖੜਾ ਹੈਗਾ। ਔਰ ਤੇ ਸਮਝਣਾ ਪਏਗਾ, ਇਹ ਜਿਹੜਾ ਹਿੰਦੁਸਤਾਨ ਹੈ, ਨਰਿੰਦਰ ਮੋਦੀ ਦਾ ਹਿੰਦੁਸਤਾਨ ਹੈ, ਨਵਾਂ ਹਿੰਦੁਸਤਾਨ ਹੈ। ਇਹਦੇ ਵਿੱਚ ਦੁਸ਼ਮਣ ਜੇ ਤੁਹਾਡੇ ਵੱਲ ਅੱਖ ਕੱਢਦਾ ਤੇ ਉਹਦੀ ਅੱਖ ਕੱਢ ਦਿੱਤੀ ਜਾਂਦੀ ਹੈ। ਔਰ ਉਹੀ ਵਜ੍ਹਾ ਹੈ ਕਿ ਪਿਛਲੇ ਦਸ ਗਿਆਰਾਂ ਸਾਲ ਤੋਂ ਜਿਹੜੀਆਂ ਜਿੱਥੋਂ ਤੱਕ ਕਿ ਆਤੰਕਵਾਦੀ ਘਟਨਾ ਬੜੀਆਂ ਮਿਨੀਮਲ ਹੋ ਗਈਆਂ ਨੇ, ਔਰ ਜਿਹੜੀ ਕੋਈ ਇੱਕਾ ਦੁੱਕਾ ਘਟਨਾ ਹੁੰਦੀ ਆ, ਲੋਕ ਮੋਦੀ ਜੀ ਤੋਂ ਇਹ ਵਿਸ਼ਵਾਸ ਕਰਦੇ ਨੇ ਕਿ ਇਹ ਘਟਨਾ ਵੀ ਨਹੀਂ ਹੋਣਗੇ। ਇਸ ਕਰਕੇ ਰੋਸ ਜ਼ਿਆਦਾ ਔਰ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਵੱਲ ਦੇਖ ਰਹੇ ਨੇ। ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਆਪਣਾ ਇੰਟਰਨੈਸ਼ਨਲ ਦੌਰਾ ਛੱਡ ਕੇ ਰਾਤੋਂ ਰਾਤ ਦਿੱਲੀ ਪਹੁੰਚੇ ਨੇ, ਆ ਕੇ ਉਹਨਾਂ ਨੇ ਇੱਥੇ ਬੈਠਕ ਕੀਤੀ ਆ। ਹੋਮ ਮਿਨਿਸਟਰ ਸਾਹਿਬ ਇਮੀਡੀਏਟਲੀ ਘਟਨਾ ਹੋਣ ਤੋਂ ਕੁਛ ਘੰਟਿਆਂ ਵਿੱਚ ਹੀ ਕਸ਼ਮੀਰ ਪਹੁੰਚ ਗਏ ਸਨ। ਸੋ ਇਹ ਦੱਸਦਾ ਹੈ ਕਿ ਸਰਕਾਰ ਕਿਸ ਤਰੀਕੇ ਦੇ ਨਾਲ ਇਸ ਜਿਹੜੀ ਘਟਨਾ ਵਾਪਰੀ ਹੈ ਉਹਦੇ ਅਗੇਂਸਟ ਕਿਸ ਤਰੀਕੇ ਦੇ ਨਾਲ, ਤਾਕਤਵਰ ਤਰੀਕੇ ਦੇ ਨਾਲ ਉਹਨੂੰ ਉਹਨੂੰ ਖਾਤਮੇ ਵੱਲ ਲੈ ਕੇ ਜਾ ਰਹੀ ਹੈ। ਔਰ ਮੈਂ ਇੱਥੇ ਵਧਾਈ ਦੇਵਾਂਗਾ ਸਾਰੀ ਆਪੋਜੀਸ਼ਨ ਪਾਰਟੀਆਂ ਨੂੰ ਵੀ, ਉਹਨਾਂ ਨੇ ਵੀ ਦੇਸ਼ ਦੀ ਅਖੰਡਤਾ ਦੇ ਵਾਸਤੇ ਇਕਜੁੱਟ ਹੋ ਕੇ ਇੱਕ ਸਵਰ ਦੇ ਵਿੱਚ ਜਿਹੜੀ ਟੈਰਰਿਜ਼ਮ ਦੀ ਜਿਹੜੀ ਘਟਨਾ ਹੋਈ ਹੈ ਉਹਦੀ ਨਿਖੇਧੀ ਕੀਤੀ ਹੈਗੀ ਹੈ।
ਜੀ ਸਰ, ਸਿਰਫ ਬਾਰ-ਬਾਰ ਹਿੰਦੂਆਂ ਨੂੰ ਹੀ ਟਾਰਗੇਟ ਕੀਤਾ ਗਿਆ। ਅਸੀਂ ਵੀਡੀਓਜ਼ ਦੇਖੀਆਂ, ਉਹਦੇ ਵਿੱਚ ਲੇਡੀਜ਼ ਬੋਲ ਰਹੀ ਆ ਕਿ ਇਹਨਾਂ ਨੇ ਪਹਿਲਾਂ ਪੁੱਛਿਆ ਕਿ ਤੁਹਾਡਾ ਤੁਹਾਡੀ ਜਾਤ ਕੀ ਹੈ, ਜਦੋਂ ਉਹਨੇ ਕਿਹਾ ਅਸੀਂ ਹਿੰਦੂ ਆ ਤਾਂ ਉਹਦੇ ਗੋਲੀਆਂ ਮਾਰ ਦਿੱਤੀਆਂ। ਦੂਜੀ ਗੱਲ ਸਰ ਕਿ ਬਾਹਰ ਅਸੀਂ ਦੇਖ ਰਹੇ ਸੀ ਨੌਜਵਾਨ ਕਹਿ ਰਹੇ ਆ ਕਿ ਜਿਹੜੇ ਕਸ਼ਮੀਰ ਦੇ ਵਿੱਚ ਜਾਂ ਜੰਮੂ ਦੇ ਵਿੱਚ ਹਿੰਦੂ ਰਹਿੰਦੇ ਆ, ਉਹਨਾਂ ਦੇ ਘਰ ਵੀ ਏ ਕੇ ਸੰਤਾਲੀ ਹੋਣੀ ਚਾਹੀਦੀ ਆ ਤਾਂ ਕਿ ਇਹੋ ਜਿਹੇ ਅੱਤਵਾਦੀ ਉਹਨਾਂ ਨੂੰ ਦਿਖਦੇ ਆ ਉਹ ਵੀ ਸ਼ੂਟ ਕਰ ਸਕਣ।
ਦੇਖੋ, ਇਹ ਅਰਾਜਕਤਾ ਫੈਲਾਉਣ ਵਾਸਤੇ ਇਹ ਸਭ ਪਾਕਿਸਤਾਨ ਕਰ ਰਿਹਾ, ਬਟ ਪਾਕਿਸ ਜੰਮੂ ਕਸ਼ਮੀਰ ਦਾ ਜਿਹੜਾ ਮੁਸਲਮਾਨ ਭਾਈਚਾਰਾ ਉਹਨੇ ਵੀ ਇਹਦੀ ਨਿਖੇਧੀ ਕੀਤੀ ਹੈ, ਔਰ ਜੰਮੂ ਕਸ਼ਮੀਰ ਦਾ ਜਿਹੜਾ ਮੁਸਲਮਾਨ ਹੈ ਉਹ ਵੀ ਇਹਨਾਂ ਲੋਕਾਂ ਦੇ ਨਾਲ ਨਹੀਂ ਹੈ। ਔਰ ਬਹੁਤ ਜਲਦ ਤੁਸੀਂ ਦੇਖੋਗੇ ਜਿਹੜਾ ਪਾਕ ਪਾਕਿਸਤਾਨ ਆਕੂਪਾਈਡ ਕਸ਼ਮੀਰ ਆ, ਉੱਥੋਂ ਦੇ ਲੋਕਾਂ ਨੇ ਆਪ ਖੜ੍ਹੇ ਹੋ ਕੇ ਕਹਿਣਾ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਮਿਲਣਾ ਹੈਗਾ। ਸੋ ਅਸੀਂ ਇਹਨੂੰ ਬੇਸ਼ੱਕ ਮਰੇ ਮੈਕਸੀਮਮ ਹਿੰਦੂ ਭਾਈਚਾਰੇ ਦੇ ਲੋਕ ਨੇ, ਪਰ ਇਸ ਘਟਨਾ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਦੋ ਮੁਸਲਮਾਨ ਭਾਈਚਾਰੇ ਦੇ ਵੀ ਲੋਕ ਮਰੇ ਨੇ। ਆਤੰਕ ਦਾ ਕੋਈ ਧਰਮ ਨਹੀਂ ਹੁੰਦਾ, ਔਰ ਉਹ ਗੱਲ ਅੱਡ ਹੈ ਕਿ ਪਾਕਿਸਤਾਨ ਕਰਾ ਰਿਹਾ, ਇਸ ਕਰਕੇ ਮੁਸਲਿਮ ਸਮਾਜ ਨੂੰ ਉਹਦੇ ਕਰਕੇ ਬਦਨਾਮੀ ਝੱਲਣੀ ਪੈ ਰਹੀ ਹੈ, ਪਰ ਕਸ਼ਮੀਰ ਦਾ ਮੁਸਲਮਾਨ ਡਟ ਕੇ ਇਹਨਾਂ ਆਤੰਕਵਾਦੀ ਹਮਲਿਆਂ ਦੇ ਅਗੇਂਸਟ ਖੜ੍ਹਾ। ਔਰ ਤੁਸੀਂ ਦੇਖੋਗੇ ਬਹੁਤ ਜਲਦੀ ਇਹ ਜਿਹੜੇ ਇੱਕੇ ਦੁੱਕੇ ਹਮਲਾ ਹੋ ਰਹੇ ਨੇ, ਇਹ ਵੀ ਹਿੰਦੁਸਤਾਨ 'ਚ ਹੋਣੇ ਬੰਦ ਹੋ ਜਾਣਗੇ।
ਜੀ ਸੋ ਇਹ ਸੀ ਮੇਰੇ ਨਾਲ ਸੰਜੀਵ ਵਸ਼ਿਸ਼ਟ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੋਏ ਆਤੰਕੀ ਹਮਲੇ ਬਾਰੇ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ ਅਗਲੀ ਖਬਰ ਲਈ। ਸਤਿ ਸ਼੍ਰੀ ਅਕਾਲ, ਧੰਨਵਾਦ।